ਸੱਚੀ ਗੱਲ ਹਾਂ ਸੱਚੀ ਗੱਲ ਸਰ ਅੱਜ ਜਿਹੜਾ ਵੈਂਟਿਲੇਸ ਵੂਮਨ ਡੇ ਮਨਾਇਆ ਜਾਂਦਾ ਹੈ ਇਹਦੇ ਬਾਰੇ ਤੁਸੀਂ ਸੰਤਨਾਂ ਨੂੰ ਕੀ ਅਪੀਲ ਕਰੋਗੇ ਇੰਟਰਨੈਸ਼ਨਲ ਵੂਮਨਸ ਡੇ ਦੇਖੋ ਸਾਡੀ ਕਾਉਂਸਲ ਵੱਲੋਂ ਮਨਾਇਆ ਜਾ ਰਿਹਾ ਅਸੀਂ ਇਹਨੂੰ ਇਸ ਕਰਕੇ ਅੱਗੇ ਲੈ ਕੇ ਆ ਰਹੇ ਹਾਂ ਵੀ ਅੱਜਕੱਲ ਜਿਹੜੀਆਂ ਔਰਤਾਂ ਨੇ ਜਾਂ ਵੂਮਨਸ ਨੇ ਉਹ ਕਿਸੇ ਗੱਲੋਂ ਵੀ ਘਟ ਨਹੀਂ ਹਨ ਬਹੁਤ ਅੱਗੇ ਜਾ ਸਕਦੀਆਂ ਨੇ ਕਿਸੇ ਗੱਲੋਂ ਮੈਂ ਮੈਂ ਤਾਂ ਇਹ ਗੱਲ ਤੇ ਨਾਲ ਸਹਿਮਤ ਹਾਂ ਕਿਉਂਕਿ ਮੇਰੇ ਕੋਲ ਦੋ ਡਾਕਟਰਸ ਨੇ ਮੈਂ ਚਾਹੁੰਦਾ ਵੀ ਇੱਕ ਦਿਨ ਦੁਨੀਆ ਉਹਨਾਂ ਨੂੰ ਸਲੂਟ ਕਰੇ ਤੇ ਇਸ ਪਰੋਲੇ ਦੇ ਨਾਲ ਮੈਂ ਵੱਧ ਚੜ ਕੇ ਉਹਨਾਂ ਡਾਕਟਰਸ ਨੂੰ ਪ੍ਰੋਮੋਟ ਕਰਨ ਦੀ ਕੋਸ਼ਿ ਗ੍ਰੇਟ ਡੇ ਕਿਤਨੇ ਕਿਤੇ ਆਪਾਂ ਜੇ ਗਲਬਤ ਕਰੀਏ ਕਿ ਲੋਜਾਨੇ ਕਿ ਬੜਾ ਵਿੱਚ ਸਮਾਂ ਲੱਗਾ 460 ਕਰੋੜ ਰੁਪਏ ਕਹਿੰਦੇ ਬੇਟੀ ਦੇ ਵਿਆਹ ਤੇ ਲਾਇਆ ਇਹੋ ਹੀ ਉਹ ਵੈਲੀ ਉਹਦੀ ਬੇਟੀ ਬਲੋਜ ਕੀਤਾ ਗਲਤ ਕੀਤਾ ਗਿਆ ਦੇਖੋ ਆਪ ਕੋ ਆਪੇ ਦੇ ਲਈ ਆਪਾਂ ਕਿਸੇ ਦੇ ਪਰਸਨਲ ਦੇ ਕੁਝ ਨਹੀਂ ਕਹਿ ਸਕਦੇ ਇਹ ਅਗਲੇ ਆਪੋ ਆਪਣੀ ਥਿੰਕਿੰਗ ਬਟ ਕੋਈ ਦੇ ਦੂਜੇ ਇਸ ਦੇ ਮੈਂ ਟੋਟਲੀ ਖਿਲਾਫ ਹਾਂ ਕਿਉਂਕਿ ਬੇਟੀ ਨੂੰ ਇੱਕ ਆਪਣੇ ਆਪ ਹੀ ਇੰਨਾ ਉੱਪਰਲੇ ਲੈਵਲ ਤੇ ਉਸ ਨੂੰ ਪਹੁੰਚ ਪਹੁੰਚਾ ਦੇਣਾ ਚਾਹੀਦਾ ਜਾਨੀ ਕਿ ਪਬਲਿਕ ਦੀ ਹੈਲਪ ਦੇ ਨਾਲ ਵੀ ਬੇਟੀ ਨੂੰ ਦੁਨੀਆ ਸਲੂਟ ਕਰੇ ਇਸ ਤਰ੍ਹਾਂ ਕਿ ਪੰਜਾਬ ਦੇ 6ਵੇਂ ਜ਼ਿਲ੍ਹੇ ਨਸ਼ਿਆਂ ਦੇ ਰਕਦੇ ਆਂਦੇ ਮੈਂ ਤੁਸੀਂ ਕੀ ਬਚਾ ਦੂੰ ਇਹ ਤਾਂ ਦੀ ਇਹ ਜੇ ਬਰਤਾ ਹੁਣ ਤੁਹਾਨੂੰ ਪਤਾ ਹੀ ਆ ਵੀ ਇੰਨਾ ਜਿਆਦਾ ਨਸ਼ਾ ਫੈਲ ਚੁੱਕਿਆ ਹੈ ਵੀ ਇਹਦੇ ਲਈ ਦਿਨ ਦੁਗਣੀ ਜਾਨੀ ਕਿ ਹਰ ਰੋਜ਼ ਕੋਈ ਨਾ ਕੋਈ ਪਰਾਲੇ ਛੋਟੇ ਛੋਟੇ ਪਰਾਲੇ ਕੀਤੇ ਜਾਣ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਕੋਈ ਸੇਧ ਮਿਲੇਗੀ ਨਹੀਂ ਇਹ ਤਾਂ ਨਸ਼ਿਆਂ ਦਾ ਇੱਕ ਖੂਹ ਵਗ ਪਿਆ ਜਿਹਦੇ ਵਿੱਚ ਸਾਰਾ ਯੂਥ ਹੈ ਉਹ ਗਰਕ ਹੁੰਦਾ ਜਾ ਰਿਹਾ ਜਿਵੇਂ ਕਿ ਛੋਟੇ ਛੋਟੇ ਕਰਾਤੇ ਬড়ੋਲੇ ਕਰਾਤੇ ਵੱਡੇ ਮਗਰਮਛੇ ਤੱਕ ਪਹੁੰਚਦਾ ਹੈ ਇਹ ਦੇਖੋ ਸਰਕਾਰ ਨੂੰ ਵੱਧੋ ਵੱਧ ਪਰਾਲੇ ਕਰਨੇ ਚਾਹੀਦੇ ਨੇ ਮੈਂ ਕਹਿੰਦਾ ਵੀ ਇਸ ਦੇ ਵਿੱਚ ਜਾਨੀ ਕਿ ਖਲਾਉਣ ਦੇ ਵਿੱਚ ਕਿਤਨੇ ਕਿਤੇ ਸਰਕਾਰ ਵੀ ਫੇਲਿਅਰ ਹੋ ਰਹੀ ਹੈ ਜਾਨਕਿ ਵੀ ਫਾਈਲ ਫਾਈਲ ਨਾਣੀ ਚਾਹੀਦਾ ਹੈਗਾ ਇਹ ਆਪਣਾ ਜੋ ਵੀ ਨਸ਼ਿਆਂ ਦਾ ਜਿਹੜਾ ਇਹਨੂੰ ਕੰਟਰੋਲ ਕੀਤਾ ਜਾ ਸਕੇ ਜੋ ਵੀ ਹੈ ਵੀ ਇਹਨੂੰ ਕਿਸੇ ਤਰੀਕੇ ਕੋਈ ਸਾਰੇ ਸੂਝਮਾਨ ਜੋ ਸੀਨੀਅਰਸ ਨੇ ਕੋਈ ਨਾ ਕੋਈ ਅਦੰ ਦਾ ਪ੍ਰਾਲਾ ਕਰਨ ਵੀ ਨਸ਼ਿਆਂ ਤੇ ਟੋਟਲੀ ਕੰਟਰੋਲ ਕੀਤਾ ਜਾਵੇ ਅੱਗੇ ਨਾ ਜਾਵੇ ਥੈਂਕ ਯੂ ਸਰ ਥੈਂਕ ਯੂ ਅਸ਼ੀਕਾਜੀ ਅ ਜਦਰ ਔਮਨ ਐਂਡ ਇੰਟਰਨੈਸ਼ਨਲ ਡੇਮ ਨਾ ਜਾਏ ਪਰਤਕੀ ਏ ਦਾ ਹਿਊਮਨ ਰਾਈਟ ਕੌਂਸਲਰ ਆਫ ਇੰਡੀਆ ਦੇ ਵੱਲੋਂ ਅੱਜ ਇੰਟਰਨੈਸ਼ਨਲ वूमेन ਡੇ ਮਨਾਇਆ ਗਿਆ। ਔਰ ਮੈਂ ਦੱਸ ਦੇਵਾਂ ਕਿ ਇਹ ਇੱਕ ਦਿਨ ਨਹੀਂ ਹੈਗਾ। ਇਹ ਤਾਂ ਐਵਰੀ ਡੇ वूमेन ਡੇ ਹੈਗਾ। ਔਰ ਅੱਜ ਜਿਹੜੀ ਦਾ ਹਿਊਮਨ ਰਾਈਟ ਕੌਂਸਲਰ ਆਫ ਇੰਡੀਆ ਦੀ ਟੀਮਾਂ ਇਕੱਠੀਆਂ ਹੋਈਆਂ ਨੇ ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਲਤ ਕਮਾਨੂ ਬढ़ावा দেয়া ਜਾ ਰਿਹਾ। ਤੇ ਉਹਨਾਂ ਨੂੰ ਕੇਲ ਪਾਉਣ ਦੇ ਲਈ ਅੱਜ ਜਿਹੜਾ ਹਿਊਮਨ ਰਾਈਟ ਕਾਉਂਸਲ ਆਫ ਇੰਡੀਆ ਇੱਕ ਸਾਹਮਣੇ ਉੱਭਰ ਕੇ ਆਏ ਨੇ ਕਿ ਹਰੇਕ ਦੀ ਮਦਦ ਜਿਹੜੀ ਹੈਗੀ ਆ ਉਹ ਬਿਨਾਂ ਰਿਸ਼ਵਤ ਤੋਂ ਬਿਨਾਂ ਕਿਸੇ ਚੋਰੀ ਠੱਗੀ ਤੋਂ ਕੀਤੀ ਜਾਵੇ ਤੇ ਪੂਰੇ ਜਿਹੜੇ ਇਲਾਕੇ ਨੇ ਤਪਾਏ ਹੋਏ ਨੇ ਕਈ ਨਸ਼ਿਆਂ ਨੇ ਕਈ ਬਰਬਾਦੀ ਨੇ ਜਾਂ ਕਾਸੇ ਨੇ ਉਹਨਾਂ ਨੂੰ ਅਸੀਂ ਸਾਰੇ ਜਣੇ ਹਿਊਮਨ ਰਾਈਟ ਕਨਸਟਰੂਫ ਇੰਡੀਆ ਦੇ ਦੁਆਰਾ ਅਜੰਡੇ ਦੇ نیچے ਉਹਨੂੰ ਲੈ ਕੇ ਆਈਏ ਤੇ ਉਹਨਾਂ ਨੂੰ ਨਿਬਟਾਰਾ ਦਵਾਈਏ ਤੇ ਉਹਨਾਂ ਨੂੰ ਸ਼ਾਂਦੀਆਂ ਦਵਾਈਏ ਕਿੰਨੇ ਕਿਤੇ ਆਪਾਂ ਜੇ ਗੱਲ ਕਰੀਏ ਬੇਟੀ ਪੜਾਓ ਤੇ ਬੇਟੀ ਪੜਾਓ ਜੋ ਨਾ ਰਹਾ ਤਾਂ ਖੋਖਲੇ ਜਿਆ ਗਿਆ ਨਹੀਂ ਦੇਖੋ ਖੋਖਲਾ ਨਹੀਂ ਹੈਗਾ ਜਿਹੜੇ ਲੋਕ ਅੱਜ ਦੇਖੋ ਤੁਸੀਂ ਮੈਨੂੰ ਇੱਕ ਐਦਾਂ ਦਾ ਕੰਮ ਦਾਸ ਦਿਓ ਜਿਹੜਾ ਨਾਰੀ ਤੋਂ ਬਿਨਾ ਹੁੰਦਾ ਹੋਵੇ ਘਰ ਦੇ ਵਿੱਚ ਨਹਾਉਣ ਤੋਂ ਲੈ ਕੇ ਖਾਣ ਤੱਕ ਸਾਰੇ ਕੰਮ ਜਦੋਂ ਨਾਰੀ ਨੇ ਕਰਨੇ ਨੇ ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਨਾਰੀ ਦੀ ਇਕਲੀ ਹੋਈ ਹੈ ਕੋਈ ਬਗਾਨੀ ਨਹੀਂ ਹੈ ਉਹ ਸਾਡੇ ਲਈ ਬਣਾਈ ਹੈ ਪਰਮੇਸ਼ਵਰ ਨੇ ਜੇ ਸਾਡੇ ਲਈ ਬਣਾਈ ਹੈ ਤਾਂ ਫਿਰ ਉਹਨੂੰ ਮਾਨ ਤੇ ਸਨਮਾਨ ਸਾਡਾ ਦੇਣਾ ਬਣਦਾ ਹੈ ਜੀ ਤੁਸੀਂ ਲਾਸਟ ਵਿੱਚ ਆਉਣ ਲਈ ਸੰਤਨ ਦੀ ਸਪੀਚ ਦੋਗੇ ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਬੇਟੀਆਂ ਨੇ ਉਹਨਾਂ ਨੂੰ ਅੱਛਾ ਪੜਾਓ ਤੇ ਅੱਛਾ ਲਿਖਾਓ ਅੱਜਕੱਲ ਬੇਟੀਆਂ ਬੇਟਿਆਂ ਤੋਂ ਘੱਟ ਨਹੀਂ ਆ ਪਰ ਮੈਂ ਬੇਟਿਆਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਬੇਟਿਆਂ ਦਾ ਵੀ ਕੋਈ ਘੱਟ ਸਨਮਾਨਨੀ ਹੈ ਕਿਉਂਕਿ ਘਰ ਦੇ ਖਰਚੇ ਜਿਹੜੇ ਮੈਂਡੇਨ ਕਰਨੇ ਹੁੰਦੇ ਨੇ ਉਹ ਬੇਟਿਆਂ ਨੇ ਹੀ ਕਰਨੇ ਹੁੰਦੇ ਨੇ ਘਰ ਨੂੰ ਸੰਭਾਲਣਾ ਜਿਹੜਾ ਹੁੰਦਾ ਉਹ ਲੇਡੀਜ਼ ਨੇ ਹੁੰਦਾ ਸੋ ਦੋਨਾਂ ਦੀ ਜਿਹੜੀ ਜੀਵਨ ਲਾਈਫ ਦੇ ਵਿੱਚ ਬਣੀ ਹੋਈ ਹੈ ਇਹ ਦੋਨਾਂ ਦੀ ਰਾਮ ਨਿਲਾ ਇਕੱਠੀ ਚੱਲਦੀ ਹੈ ਜੀ ਥੈਂਕ ਯੂ ਸਰ ਔਮਨਸ ਦੇ ਦੇ ਦਿਨ ਮੈਂ ਜਿਹੜੀ ਹਿਊਮਨ ਰਾਈਟਸ ਕਾਉਂਸਲ ਆਫ ਇੰਡੀਆ ਹੈ ਉਹਦਾ ਤਨਵਾਦ ਕਰਦੀ ਆ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹਨੀ ਆ ਕਿ ਕੁੜੀਆਂ ਨੂੰ ਕਿਸੇ ਤੋਂ ਘਾਟਣਾ ਸਮਝੋ ਬੇਟੀ ਪੜਾਓ ਬੇਟੀ ਬਚਾਓ ਤੇ ਨਾਲ ਮੁੰਡਿਆਂ ਨੂੰ ਵੀ ਪੜਾਓ ਤੇ ਮੁੰਡਿਆਂ ਨੂੰ ਵੀ ਬਚਾਓ ਥੈਂਕ ਯੂ ਵੂਮਨਸ ਡੇ ਦੇ ਦਿਨ ਮੈਂ ਜਿਹੜੀ ਹਿਊਮਨ ਰਾਈਟਸ ਕਾਉਂਸਲ ਆਫ ਇੰਡੀਆ ਹੈ ਉਹਦਾ ਤਨਵਾਦ ਕਰਦੀ ਆ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਕੁੜੀਆਂ ਨੂੰ ਕਿਸੇ ਤੋਂ ਕਾਟਣਾ ਸਮਝੋ ਬੇਟੀ ਪੜਾਓ ਬੇਟੀ ਬਚਾਓ ਤੇ ਨਾਲ ਮੁੰਡਿਆਂ ਨੂੰ ਵੀ ਪੜਾਓ ਤੇ ਮੁੰਡਿਆਂ ਨੂੰ ਵੀ ਬਚਾਓ ਥੈਂਕ ਯੂ